Gurniwaz ਤੇ ਇੱਧਰ ਹੋ ਗਿਆ ਰੈਡੀ ਤੇ ਆਪਾਂ ਵੀ ਮੰਮੀ ਨੂੰ ਉਡੀਕਣ, ਮੰਮੀ ਨੂੰ ਗੁਰਦੁਆਰਾ ਸਾਹਿਬ ਗਏ, ਆਉਂਦੇ ਫਿਰ ਜਾਂਦੇ ਆਪਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ vlog ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਖਾਲਸਾ ਪੰਥ ਦੇ ਸਥਾਪਨਾ ਦਿਵਸ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਤੇ ਵਿਸਾਖੀ ਦੀਆਂ ਬਹੁਤ ਮੁਬਾਰਕਾਂ। ਤੇ ਅਸੀਂ ਚੱਲੇ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਸਵੇਰ ਸਵੇਰ ਸਾਡੀ ਸ਼ੁਰੂਆਤ ਹੋ ਗਈ। ਇੱਧਰ ਖਾਲਸਾ ਸਾਡਾ ਸੱਜ ਚੁੱਕਾ ਇੱਕ ਤੇ ਅੱਜ ਅਸੀਂ ਇਹਦੀ ਭੂਈ ਨੂੰ ਤੇ ਫੁੱਫੜ ਨੂੰ ਦੋ ਵਾਰੀ ਯਾਦ ਕੀਤਾ। ਇੱਕ ਵਾਰੀ ਆ ਇਹਨਾਂ ਦਾ ਸੂਟ ਹਜੂਰ ਸਾਹਿਬੋਂ ਲੈ ਕੇ ਆਏ ਭਾਜੀ ਤੇ
ਆ ਯਾਰ ਸੂਟ ਤੇ ਫੁੱਫੂ ਨੇ ਪਸੰਦ ਕੀਤਾ ਸੀ ਹਜ਼ੂਰ ਸਾਹਿਬ ਤੋਂ। ਉਦੋਂ ਦੇ ਪਾਈਏ, ਮੈਂ ਕਿਹਾ ਨਹੀਂ, ਜਦੋਂ ਵਿਸਾਖੀ ਹੋ ਗਈ ਉਦੋਂ ਪਾਵਾਂਗੇ ਆਪਾਂ। ਤੇ ਅੱਜ ਅਸੀਂ ਫੁੱਫੜ ਨੂੰ ਤੇ ਭੂਈ ਨੂੰ ਫੋਟੋ ਘੱਲਾਂਗੇ ਨਾ।
ਉਹਨਾਂ ਨੂੰ ਵੇਖਣਾ ਵੀ ਹਾਂ ਸੋਹਣਾ ਲੱਗਾ। ਤੇ ਇੱਕ ਗੱਲ ਹੋਰ ਯਾਦ ਕੀਤਾ, ਆਪ ਨੂੰ ਦੱਸਾਂ, ਆ ਜਾ ਮੇਰੇ ਮਗਰ। ਪਤਾ ਵੀ ਤੈਨੂੰ ਯਾਦ ਕੀਤਾ ਸੀ, ਲੈਣ ਜਗਾਲਾ ਹਨੇਰਾ ਜਿਹਾ ਹੋ ਗਿਆ ਸੀ।
ਕੀ
ਇੱਥੇ ਜਿਹੜੀ ਉਹ ਕਿੱਥੇ ਗਿਆ ਜਿਹੜਾ ਬੈਗ ਪਿਆ ਸੀ ਕੱਪੜਿਆਂ ਵਾਲਾ, ਜਿਹੜਾ ਦੀਪ ਦਾ ਸੀ
ਉਹ ਹੀ ਰਾਤ ਬੈਠ।
ਰਾਤਾਂ ਨਾ, ਉਹ ਸੁੱਖ ਦੇ ਕੱਪੜੇ ਸਾਰੇ।
ਹਾਂ, ਮੈਂ ਤੇ ਹੈਰਾਨ ਰਹਿ ਗਈ, ਮੈਨੂੰ ਸਮਝ ਨਹੀਂ ਆਉਂਦੀ ਹੁਣ ਕੀ ਦਿਆ ਸੀ ਇਹ।
ਉਹ ਹੁਣ ਇਹ ਰਿਹਾ ਵੀ ਉਹ ਸੁੱਖ ਦੇ ਭਾਈ ਕਿਤੇ ਅੱਗੇ ਅਲਮਾਰੀ ਤੇ ਉਹ ਮੰਮੀ ਆਂਦੇ ਇਹ ਦੀਪ ਦੇ ਆ।
ਯਾਰ ਮੈਨੂੰ ਇੰਨੇ ਦਿਨ ਟੈਨਸ਼ਨ, ਮੈਂ ਸੋਚਾਂ ਵੀ ਜਿਹੜੇ ਟਰੈਕ ਸੂਟ ਇਹ ਦੀਪ ਕਿਉਂ ਲਊਗੀ ਆਪਣੀਆਂ ਕੁੜੀਆਂ ਦੇ, ਵੀ ਇਹ ਗਰਮੀ ਸਿਆਲ ਵਾਲੇ ਉਹਨੂੰ ਕੀ ਲੋੜ ਪਈ ਸੀ ਲੈਣ ਦੀ।
ਤੇ ਉਹ ਟਰੈਕ ਸੂਟ ਸੁੱਖ ਹੋਣਾ ਦੇ ਤੇ ਉਹ ਰਹਿ ਗਏ ਤੇ ਆਂਦੇ ਹੁਣ ਮੰਮੀ ਨੂੰ ਕਹਿ ਇਹਨੂੰ ਕੋਰੀਅਰ ਕਰਕੇ ਦੇ ਸਾਨੂੰ। ਤੇ ਆ ਤੇ ਅੱਜ ਹੁਣ ਕੋਰੀਅਰ ਕਰਨੇ ਹੀ ਉਹ।
ਅੱਛਾ ਅੱਛਾ ਅੱਛਾ, ਤੇ ਉਹ ਮੈਂ ਨਾ ਬੜੀ ਵਾਰ ਮੈਨੂੰ ਇਹ ਕਿ ਚੱਲ ਜਿਹੜੇ ਕਾਟਨ ਦੇ ਹੋਣਗੇ ਉਹ ਤੇ ਚੱਲ ਕੋਈ ਗੱਲ ਨਹੀਂ, ਵੀ ਦੀਦੀ ਦੇ ਮਤਲਬ ਆਪਣੀ ਕੁੜੀਆਂ ਦੇ ਲਏ ਹੋਣਗੇ।
ਤੇ ਸੁੱਖ ਦੀ ਦੇ ਕੱਪੜੇ ਰਹਿ ਗਏ ਇੱਥੇ ਹੀ, ਉਹਨਾਂ ਟਰੈਕ ਸੂਟ ਦੇ ਵਾਵਾ ਆ ਰਹੇ ਤੇ ਉਹ ਇੱਥੇ ਪਏ ਤੇ ਮੰਮੀ ਕਿਤੇ ਕਹਿ ਦਿੱਤਾ ਵੀ ਇਹ ਤੇ ਦੀਪ ਹੋਣਾ ਦੇ, ਇਹਨੇ ਕਿਹਾ ਮਨਦੀਪ ਆਂਦੀ ਤੁਹਾਡੇ ਸੂਟ ਰਹਿ ਗਏ ਜੀ।
ਹਾਂ, ਦੋ ਸੂਟ ਹੀ।
ਤੇ ਮੰਮੀ ਕਹਿੰਦੇ ਨਹੀਂ, ਇਹ ਤੇ ਦੀਪ ਹੋਣਾ ਦੇ ਆ, ਤੇ ਉਸੇ ਭੁਲੇਖੇ 'ਚ ਹੀ ਰਹਿ ਗਏ ਇੱਥੇ।
ਮੈਂ ਕਹੀ ਵੀ ਗਈ, ਮੈਨੂੰ ਪਤਾ ਕਿਉਂ ਸ਼ੱਕ ਪਿਆ, ਮੈਂ ਕਿਹਾ ਦੀਪ ਦੀਦੀ ਕਿਉਂ ਲੈਣਗੇ, ਕਿਉਂਕਿ ਦੀਪ ਦੀਦੀ ਦੇ ਸਿਆਲ ਵਾਲੇ ਕੱਪੜੇ ਰਿਵਾਜ ਤੇ ਫੇਰ ਕੁੜੀਆਂ ਨਾਲ, ਕਿਉਂਕਿ ਦੀਪ ਦੀਦੀ ਨੇ ਐਡਵਾਂਸ ਨਹੀਂ ਲੈ ਕੇ।
ਹੈਲੋ ਗੁਰਨਵਾਜ, ਦੋਨੇ ਕਿੱਧਰ ਕਿੱਧਰ ਸੁਣਾ, ਇੱਧਰ ਭੂਈ ਵਾਜਾਂ ਮਾਰਦੀ, ਇੱਧਰ ਵੀਰ ਵਾਜਾਂ ਮਾਰਨ ਡਿਆ
ਉਹ ਕਿਸੇ ਨੂੰ ਨਾਰਾਜ਼ ਨਹੀਂ ਕਰਦੇ, ਦੋਵਾਂ ਵਾਲੇ ਵੇਖਣ ਦੇ ਵਿਚਾਰਾ।
ਜਿੰਦੀ, ਓ ਜਿੰਦੀ, ਹੈਲੋ।
ਵੀ ਅਸੀਂ
ਸਤਿ ਸ੍ਰੀ ਅਕਾਲ।
ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੜੀ ਟੋਰ ਮਾਰੀ ਅੱਜ। ਅੱਜ ਤਾਂ ਬੜੇ ਵਿਸਾਖੀ ਵਾਲੇ ਕੱਪੜੇ ਪਾਏ ਓਏ।
ਭੈਣ ਵਾਂਗੂ ਕੱਲ ਭੈਣ ਨੇ ਪੰਜਾਬੀ ਸੂਟ ਪਾਇਆ ਨਾ, ਅੱਜ ਭਰਾ ਨੇ ਪਾ ਲਿਆ।
ਪਾ ਲਿਆ।
ਆਹੋ, ਅੱਜ ਬੜੀ ਭੈਣ ਭਰਾਵਾਂ ਟੋਰ ਮਾਰੀ ਜੇ, ਦੱਸਦਾ ਨਹੀਂ, ਬੜੀ ਭੈਣ ਭਰਾਵਾਂ ਟੋਰ ਮਾਰੀ ਅੱਜ। ਹੈਂ,
ਤੂੰ ਨਾ ਛੁੱਟੀ ਆ
ਕਿੱਥੋਂ ਆਇਆ? ਬਾਬਾ ਜੀ ਤੇ ਜਾ ਕੇ ਆਇਆ। ਉਹ ਇੱਧਰ ਗੱਲ ਕਰਾ ਭਰਾਵਾ ਉਹਦੀ।
ਹੁਣ ਅਸੀਂ ਬਣਾਉਣ ਲੱਗੇ ਪਕੌੜੇ। ਅੱਜ ਹਰ ਘਰ ਦੇ ਵਿੱਚ ਪਕੌੜੇ ਬਣਨੇ ਬਣਨੇ, ਕਿਉਂਕਿ ਤੇਲ ਨੂੰ ਕਰਦੇ ਨਾ ਤਲਦੇ ਤੇ ਉਹ ਗੁਰਦੁਆਰਾ ਸਾਹਿਬ ਇਹ ਪਕੌੜਿਆਂ ਦਾ ਲੰਗਰ ਹੈਗਾ ਏ, ਪਰ ਅਸੀਂ ਘਰੇ ਵੀ ਜ਼ਰੂਰ ਬਣਾਉਣੇ ਸੀ, ਥੋੜਾ ਜਿਹਾ ਸ਼ਗਨ ਕਰਨਾ ਹੈ ਤੇ ਅਸੀਂ ਇਸ ਕਰਕੇ ਬਣਾਉਣ ਲੱਗੇ ਪਾਲਕ ਵਾਲੇ।
ਤੇ ਆਹ ਉਹ ਟਰੈਕ ਸੂਟ ਹੀ ਜਿਹੜੇ ਭਾਜੀ ਨਾਲ ਦੇ ਤੇ ਉਹਨੂੰ ਭੁਲੇਖਾ ਪੈ ਗਿਆ ਮੰਮੀ ਨੂੰ ਸੂਟ ਇਹ ਭਾਰੇ।
ਮੈਂ ਨਾ ਕਿਹਾ ਵੀ ਆ, ਮੈਂ ਕਿਹਾ ਆਹ ਟਰੈਕ ਸੂਟ ਵੀ ਅੱਧੀ ਦੀ ਕਿਉਂ ਲੈ ਕੇ ਐਡਵਾਂਸ।
ਤੇ ਤੂੰ ਚੰਗੀ ਤਰ੍ਹਾਂ ਖੁੱਲ ਕੇ ਕਹਿ ਨਹੀਂ, ਮੈਨੂੰ ਨਹੀਂ ਪਤਾ ਲੱਗਾ।
ਹਾਏ ਹਾਏ, ਮੈਂ ਤੇ ਬਾਹਰ ਵੀ ਕੱਢ ਕੇ ਰੱਖਤੇ ਤੇ ਮੈਂ ਜ਼ਿਆਦਾ ਥੋੜੀ ਮੈਂ
ਸਾਰੇ ਵਿਚਾਰਿਆਂ ਦੇ ਪਜਾਮੇ, ਦੋ ਟਰੈਕ ਸੂਟ, ਕਿੰਨਾ ਸਮਾਨ ਰਹਿ ਗਿਆ ਈ ਹੁਣ।
ਨਹੀਂ ਤੇ ਮੈਂ ਕਹਿੰਦੀ, ਮੈਂ ਦੀ ਮੰਮੀ ਨੂੰ ਕਿਹਾ, ਮੈਂ ਸੁੱਖ ਦੀ ਨੂੰ ਕਿਹਾ, ਸੁੱਖ ਦੀ ਨੇ ਲਿਫਾਫਾ ਪਰੇ ਮਾਰਿਆ। ਮੈਂ ਕਿਹਾ ਤੁਹਾਡਾ ਇੱਕ ਆ ਵੀ ਲਿਫਾਫਾ ਹੈ, ਸਾਡਾ ਨਹੀਂ ਹੈ ਇਹ ਵਾਲਾ।
ਭੁਲੇਖਾ ਪੈ ਗਿਆ ਸਾਰਿਆਂ ਨੂੰ।
ਤੇ ਯਾਰ ਕੀ ਬੜਾ ਭੁਲੇਖਾ ਪਿਆ, ਜਿਹੜੀ ਜਤਿੰਦਰ ਦੀ ਟੀ-ਸ਼ਰਟ ਸੀ ਉਹ ਉੱਥੇ ਚਲ ਗਈ, ਜਿਹੜੀ ਉਹ ਭਾਜੀ ਦੀ ਉਹ ਇੱਥੇ ਰਹਿ ਗਈ। ਆ ਉਹਨਾਂ ਦੇ ਹੀ ਕੱਪੜੇ ਸਾਰੇ ਆ। ਮੈਨੂੰ ਪਤਾ ਕਿਉਂ ਸ਼ੱਕ ਹੋਇਆ ਸੀ? ਸਿਆਲ ਵਾਲੇ ਕੱਪੜੇ ਸ਼ੱਕ ਹੋਇਆ, ਗਰਮੀਆਂ ਵਾਲੇ ਤੇ ਮੈਂ ਕਿਹਾ ਵੀ ਚੱਲ ਮੰਨਿਆ।
ਆਹ ਹੀ ਉਹ ਟੀ-ਸ਼ਰਟ ਜਾਪਦੀ ਵੇ ਆ।
ਨਹੀਂ ਨਹੀਂ, ਇਹ ਵੱਖਰਾ ਹੀ ਲਿਫਾਫਾ ਉਹ।
ਆ ਵਿਚਾਰਾ ਇੰਨੀਆਂ ਟੀ-ਸ਼ਰਟਾਂ ਭਾਈ ਦੀਆਂ, ਤਿੰਨ ਚਾਰ ਟੀ-ਸ਼ਰਟਾਂ ਇਹਦੇ ਹੁਣ ਅੱਜ ਹੀ ਪਾਰਸਲ ਕਰਦੀ, ਠੀਕ ਹੈ। ਹੁਣ ਅੱਜ ਹੀ ਕੋਰੀਅਰ ਕਰਾਂਗੇ ਇਹ ਵੀ। ਤੇ
ਅੱਜ ਹੀ ਜਾਣਾ ਸਾਡੇ US ਦੇ ਸੂਟ ਜਾਣੇ, ਇੰਗਲੈਂਡ ਜਾਣੇ, ਨਾਲ ਇਟਲੀ ਵੀ ਘੱਲ ਦੇਣੇ। ਸਹੀ ਗੱਲ।
ਹਾਂਜੀ, ਤੇ ਕਾਫੀ ਟਾਈਮ ਹੋ ਗਿਆ ਮੈਨੂੰ ਤੇ ਗੁਰਨਿਵਾਜ ਨੂੰ। ਗੁਰਨਿਵਾਜ ਰੋਈ ਜਾਂਦਾ ਵੀ ਮੈਨੂੰ ਚੁੱਕੋ, ਤੇ ਦਾਦੀ ਆਏ ਨਹੀਂ ਆ। ਗੁਰਨਿਵਾਜ ਰੋਈ ਜਾਂਦਾ ਵੀ ਮੈਨੂੰ ਚੁੱਕੋ, ਦਾਦੀ ਆਏ ਨਹੀਂ। ਦਾਦੀ ਤੇ ਦਾਦੂ ਗਏ ਗੁਰਦੁਆਰਾ ਸਾਹਿਬ, ਉਹ ਉੱਥੇ ਕਥਾ ਹੋਣ ਲੱਗ ਪਈ ਤੇ ਬਾਬਾ ਜੀ ਦਾ ਨਾਮ ਲੈਣ ਲੱਗ ਪਏ, ਇਸ ਕਰਕੇ ਉਹ ਲੇਟ ਹੋ ਗਏ ਸੀ। ਉਹਨਾਂ ਨੂੰ ਉਡੀਕ ਉਡੀਕ ਕੰਬ ਗਏ ਘਰ ਵੀ ਉਹ ਆਉਣਗੇ ਤੇ ਫੇਰ ਹੀ ਜਾਵਾਂਗੇ। ਪਾਪਾ ਇਹਦੇ ਵੀ ਹੋ ਕੇ ਚਲ ਗਏ, ਵੱਡੇ ਪਾਪਾ ਵੀ ਹੋ ਕੇ ਚਲ ਗਏ। ਹੁਣ ਅਸੀਂ ਦਾਦੀ ਨੂੰ ਉਡੀਕ ਲਈਏ। ਚੱਲ ਆ ਵੇਖਿਆ ਆਪਾਂ ਮੰਮਾ ਕੀ ਕਰਨ ਡਈ ਭਲਾ ਤੇਰੀ। ਉਹ ਮੰਮੀ ਪਕੌੜਿਆਂ ਦੀ ਤਿਆਰੀ ਕਰਨ ਡਈ ਆ, ਚਾਹ ਦੇ ਨਾਲ ਸਿਰ ਸਿਰ ਪਕੌੜੇ, ਰੋਟੀ ਬਾਅਦ ਚ, ਪਹਿਲਾਂ ਪਕੌੜੇ।
ਰੋਟੀ ਬਾਅਦ ਚ। ਤੁਹਾਡੇ ਅੱਗੇ ਛੇਤੀ ਬਣਾਉਣੇ, ਮੈਂ ਅਸੀਂ ਦੁਪਹਿਰਾਂ ਹੀ ਇਹਨੂੰ ਬਣਾਉਣੇ।
ਮੈਂ ਤਾਂ ਆਖਿਆ ਚੱਲ ਹੋਵਾਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਈਏ, ਪਰ ਮੰਮੀ ਅਜੇ ਆਏ ਨਹੀਂ।
ਮੰਮੀ ਨਹੀਂ ਆਉਂਦੇ।
ਤੇਲ ਸਾੜਨਾ ਸ਼ੁਰੂ ਕਰ ਦਿੱਤਾ ਹੈ ਇਹਨਾਂ ਨੇ ਗੁਰਨਿਵਾਜ, ਤੇ ਮੈਂ ਖਾਵਾਂਗੇ ਪਕੌੜੇ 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 ਪਕੌੜੇ। ਮੰਮੀ ਆ ਗਏ ਹੁਣ ਗੁਰਦੁਆਰਾ ਸਾਹਿਬ ਤੋਂ, ਚਲ ਚੱਲੀਏ ਪਹਿਲਾਂ ਮੱਥਾ ਟੇਕ ਆਈਏ, ਫੇਰ ਆਣ ਕੇ ਛਕਦੇ।
ਪ੍ਰਸ਼ਾਦ ਬੜਾ ਸਵਾਦ ਹੈ, ਉੱਥੋਂ ਮਿਲ ਜਾਣਾ ਪ੍ਰਸ਼ਾਦ।
ਚਲੋ ਚੱਲੀਏ। ਹਾਂ,
ਪ੍ਰਸ਼ਾਦ ਬੜਾ ਸਵਾਦ ਹੀ।
ਦਹੀਂ ਦੁਰੇ ਲੈਣ ਗਈ
ਦੋ ਲੈਣ ਕੇ ਫਿਰ ਚੱਲਦਾ, ਮੈਂ ਵੀ ਚੱਲੀ ਉਧਰ।
ਆਇਆ ਹੱਥ ਮਿਲ ਜਾਣਾ ਬਾਬਾ ਜੀ ਤੋਂ। ਵਿਸਾਖੀ ਤੇ ਸਾਰੀਆਂ ਕਣਕਾਂ ਪੱਕ ਗਈਆਂ ਵੇਲਾ ਹੁਣ। ਟੇਕ ਲੈ ਮੱਥਾ।
ਹੋਰ।
ਮੈਂ ਵੀ ਮਿਲ ਪਿਆ ਇਹਨੂੰ, ਗੁਰਬਨ ਵੀ ਆਇਆ, ਮਾਮੀ ਵੀ ਆਏ ਤੇ ਕਵਲ ਵੀ ਆ ਗਈ ਤੇ ਚਾਹ ਪਕੌੜਾ ਅਸੀਂ ਪਕੌੜੇ ਤਿਆਰੀ ਕਰਕੇ ਆਏ ਆ।
ਕਿੱਦਾਂ ਸ਼ੋਰ ਲੱਗਣ ਦਿਆ ਇਹ। ਆਈ ਘਰ ਹੀ ਬਣਾਉਣ ਲੱਗੇ।
ਕੋਈ ਨਹੀਂ, ਮਹਾਰਾਜ ਦਾ ਤੇ ਜ਼ਰੂਰ ਛਕਣਾ ਛਕਣਾ। ਚਲੋ ਚੱਲੀਏ ਫਿਰ।
ਜਾਓ ਜਾਓ।
ਗੁਰਦੁਆਰਾ ਸਾਹਿਬ ਲੰਗਰ ਲੱਗਾ ਚਾਹ ਪਕੌੜਿਆਂ ਦਾ ਬੜਾ ਵਧੀਆ, ਤੇ ਜੀ ਗਈ ਡੈਡੀ ਨੂੰ ਉਹ ਵਿਖਾਉਣ ਪਜਾਮਾ ਕੁੜਤਾ ਗੁਰਨਿਵਾਜ ਦਾ। ਹਾਂਜੀ, ਤੇ ਮੱਥਾ ਟੇਕ ਕੇ ਅਸੀਂ ਗੁਰਦੁਆਰਾ ਸਾਹਿਬ ਆ ਚੁੱਕੇ ਤੇ ਗੁਰਦੁਆਰਾ ਸਾਹਿਬ ਵੀ ਚਾਹ ਪਕੌੜਿਆਂ ਦਾ ਲੰਗਰ ਲੱਗਾ ਸੀ। ਜਿੱਥੇ ਮਰਜ਼ੀ ਚੱਲ ਜਾਂਦੇ, ਪਿੰਡਾਂ ਨਾਲ ਦੀ ਰੀਸ ਨਹੀਂ। ਵੇਲਾ ਕਿੰਨਾ ਵਧੀਆ ਜਿਹਾ ਮਾਹੌਲ ਹੀ ਆਇਆ, ਵਧੀਆ ਜਿਹਾ ਲੱਗਾ ਜੀ। ਮੈਂ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਮੰਨਦਾ ਕਿ ਮੈਂ ਡਿਊਟੀ ਜਿਹੜੀ ਉਹ ਇੱਥੇ ਕਰਨ ਡਿਆ ਤੇ ਮੈਨੂੰ ਹਰ ਚੀਜ਼ ਵੇਖਣ ਨੂੰ ਮਿਲਦੀ ਹੈ।
ਆਹ ਬੜਾ ਵਧੀਆ ਲੱਗਾ।
ਬਾਹਰ ਵਾਲਿਆਂ ਲਈ ਵੀ ਔਖਾ ਤੇ ਬਾਕੀ ਇੱਥੇ ਜਿਹੜੇ ਦੂਰ ਰਹਿੰਦੇ ਡਿਪਾਰਟਮੈਂਟ ਉਹਨਾਂ ਦਾ ਵੀ ਔਖਾ
ਜਿਹੜੀਆਂ ਜਿੰਨੀਆਂ ਮੇਰੇ ਭੈਣਾਂ ਵਾਧੇ vlog ਵੇਂਦੀਆਂ, ਉਹ ਸਾਰੀਆਂ ਤਾਈਓ ਆਂਦੇ ਕਿ ਅਸੀਂ ਵੇਖਦੇ ਆ ਕਿ ਸਾਨੂੰ ਐਂ ਲੱਗਦਾ ਜਿੱਦਾਂ ਤੁਸੀਂ ਸੜਕਾਂ ਤੇ ਘੁੰਮਦੇ, ਸਾਨੂੰ ਲੱਗਦਾ ਸਾਡੇ ਆਪਣੇ ਹੀ ਏਰੀਆ 'ਚ ਘੁੰਮਣ ਦੇ ਨੇ ਜਿੱਦਾਂ।
ਆ। ਤੇ ਹੁਣ ਅਸੀਂ ਕਣਕ ਦਾ ਸਿੱਟਾ ਤੋੜਨ ਚੱਲੇ ਆ।
ਇਹ ਪਤਾ ਕਿਉਂ ਮੇਰੀ ਮੰਮੀ ਦੱਸਦੇ ਹੁੰਦੇ ਕਿ ਤਾਂ ਤੋਰੀਦਾ ਵੀ ਬਰਕਤ ਘਰ, ਜਿੱਦਾਂ ਹੁਣ ਜਿਨ੍ਹਾਂ ਦੀ ਕਣਕਾਂ, ਮੇਰਾ ਭਰਾ ਵਾ।
ਵਿਸਾਖੀ ਵਾਲੇ ਦਿਨ ਕਣਕ ਘਰ ਆਉਂਦੀ ਆ।
ਆਹੋ, ਵਿਸਾਖੀ
ਹਾਂ, ਤੋੜੀ ਦਾ ਤੇ ਹੁਣ ਅਸੀਂ ਸਿੱਟਾ ਤੋੜਾਂਗੇ ਇੱਥੋਂ ਇੱਕ।
ਸੱਤ ਜਾਂ ਪੰਜ ਆ ਫੜਿਓ।
ਕਿੰਨੇ ਤੋੜੇ ਈ?
ਸੱਤ।
ਚੱਲ ਆ ਜਾ।
ਤੇ ਸਾਡੀ ਤੇ ਤਨਖਾਹ ਹੈ ਨਹੀਂ, ਮੇਰੇ ਭਰਾ ਦੀ ਵਿਚਾਰੇ ਦੀ ਤੇ ਕਣਕ ਆਉਂਦੀ ਨਾ, ਕੋਈ ਮਾੜਾ ਮੋਟਾ ਹਿੱਸਾ ਹੁੰਦਾ ਸੂਟ ਸਾਟ ਜੋਗਾ।
ਕਣਕ ਤੂੰ ਨਹੀਂ ਖਾਂਦੀ? ਕਣਕ ਹੀ ਖਾਂਦੀ, ਹੋਰ ਕੀ ਖਾਂਦੀ?
ਆਹੋ, ਚੇਤਾ ਆ ਗਿਆ।
ਕਣਕਾਂ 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 ਸਿੱਟੇ ਅਸੀਂ ਤੋੜਦੇ ਤੇ ਹੁਣ ਅਸੀਂ ਚੱਲੇ ਘਰ ਦੇ।
ਸਾਰੇ ਭੈਣ ਭਰਾ ਜਿਨ੍ਹਾਂ ਨੇ ਲਾਈਆਂ ਕਣਕਾਂ ਉਹਨਾਂ ਦੀ ਰਾਏ ਬਾਈ, ਕਿਉਂਕਿ ਜਦੋਂ ਆ ਨੁਕਸਾਨ ਹੁੰਦਾ ਤਾਂ ਬੜਾ ਦੁੱਖ ਲੱਗਦਾ ਹੁੰਦਾ।
ਆ ਤੇ ਮਹਾਰਾਜ ਰਾਜੀ ਬਾਜੀ ਰੱਖੇ, ਕਿਸੇ ਦੀ ਕਣਕ ਨੂੰ ਕੁਝ ਨਾ ਹੋਵੇ ਭਰਾਵਾ।
ਸਾਰਾ ਵੇਂਦੇ ਨੇ 6 ਮਹੀਨੇ ਹੋ।
ਹਾਂਜੀ, ਤੇ ਕੱਲ੍ਹ ਵਾਲਾ vlog ਜਿਹੜਾ ਸੀ ਛੋਟਾ ਸੀ ਥੋੜਾ ਜਿਹਾ, ਮੇਰੀ ਸਿਹਤ ਨਹੀਂ ਠੀਕ ਇੱਕ ਤੇ ਇੱਕ ਮਾਸੀ ਜੀ ਨਹੀਂ ਠੀਕ, ਤੇ ਤਾਂ ਕਰਕੇ ਦੋਵਾਂ ਜਣਿਆਂ ਦਾ Vlog ਨਹੀਂ ਇੰਨਾ ਪਾ ਸਕੇ, ਮੇਰੇ ਸਿਰ ਦਰਦ ਬਹੁਤ ਹੋਣ ਡਿਆ, ਬਹੁਤ ਜ਼ਿਆਦਾ ਹੀ ਹੋਣ ਡਿਆ ਸੀ, ਕਿਉਂਕਿ ਧੁੱਪ ਧਾਪ ਹੁਣ ਹੋ ਗਈ ਤੇ ਜਾਣ ਆਉਣ ਕਰਕੇ ਥੋੜਾ ਜਿਹਾ ਕੰਮ ਖਰਾਬ ਹੋ ਗਿਆ ਤੇ ਫਿਰ ਮੈਂ vlog ਨਹੀਂ ਸ਼ੂਟ ਕਰ ਪਾਇਆ। ਕੱਲ ਥੋੜਾ ਛੋਟਾ ਸੀ ਤੇ ਉਹਦੇ ਲਈ ਮਾਫੀ ਚਾਹਾਂਗੇ। ਅੱਜ ਵਾਲਾ vlog ਤੁਹਾਨੂੰ ਕੰਟੀਨਿਊ ਵਧੀਆ ਮਿਲੂਗਾ। ਗਵਾਂਢੀਆਂ ਘਰੋਂ ਪੁੱਛ ਕੇ ਆਉਂਦੇ ਕੀ ਕੁਝ ਕਰਨ ਡਏ ਆ। ਮੈਂ ਤੇ ਗੱਡੀ ਵੀ ਅਜੇ ਸਾਈਡ ਤੇ ਕਰਨੀ, ਮੇਰਾ ਤੇ ਟਾਈਮ ਸਵੇਰ ਦਾ ਇੱਦਾਂ ਲੰਘ ਜਾਂਦਾ। ਅੱਜ ਤੇ ਮਹਾਰਾਜ ਦੇ ਦਰਸ਼ਨ ਹੋ ਗਏ ਤੇ ਛੇਤੀ ਥੋੜਾ ਲੰਘ ਗਿਆ। ਗਿਆਨੀ ਨੂੰ ਮੈਂ ਨਾ ਗਿਆਨੀ ਕਰਨ ਡਿਆ ਭਲਾ।
ਛੁੱਟੀ ਹੋ ਗਈ ਜਾਂਦੀ।
ਕੋਈ ਛੁੱਟੀ ਛੱਟੀ ਨਹੀਂ ਹੋ ਗਈ ਤੇ ਮੈਂ ਕਮੀਜ਼ ਤਾਂ ਲਾਈ ਵੀ ਥੋੜਾ ਪਸੀਨਾ ਜਿਹਾ ਆ ਜਾਣਾ ਜਦੋਂ ਤੁਰਨ ਲੱਗਿਆ ਤੇ ਘੜੀ ਰੈਸਟ ਕਰ ਲਈ।
ਮੈਂ ਕਿਹਾ ਛੁੱਟੀ ਹੋ ਗਈ, ਲਾਤੀ ਜਿਹੜੀ
ਸਤਿ ਸ਼੍ਰੀ ਅਕਾਲ ਮਾਮਾ ਜੀ, ਬੜਾ ਮੂੰਹ ਸਿਰ ਬੱਧਾ ਹੈ। ਫੜੇ ਗਏ, ਫੜੇ ਗਏ
ਦਾੜੀ ਦੂੜੀ ਸੈੱਟ, ਦਾੜੀ ਬੱਦੀ, ਦਾੜੀ ਦੂੜੀ ਸੈੱਟ ਕਰੀਏ।
ਮਾਮਾ ਸਾਡਾ ਮੋਟਰ ਖੋਲਦਾ ਫੜਿਆ ਗਿਆ ਘਰੇ।
ਲੈ ਲਓ, ਖਾ ਦੇ ਪਈ।
ਨਹੀਂ ਵਧੀਆ, ਵੇਖ ਲੋ ਸ਼ਕਲ ਨਹੀਂ ਫੜਿਆ ਗਿਆ।
ਬੰਦਾ ਲੱਗਦਾ ਮੁੰਡਾ ਖੁੰਡਾ
ਮਾਮਾ ਵਧਾਈ ਹੋਇਆ, ਮੁੰਡਾ ਤਾਂ ਕੈਨੇਡਾ ਪਹੁੰਚ ਗਿਆ।
ਹਾਂਜੀ ਹਾਂਜੀ, ਪਹੁੰਚ ਗਿਆ।
ਮੰਗਾ ਲਿਆ ਆਈਫੋਨ 15 ਫਿਰ।
ਉਹ ਜਿਹਨੇ ਆਪ ਨਹੀਂ ਲਿਆ।
ਇਹ ਕਾ ਕੰਮ ਤੇ ਲੱਗ ਲੈਂਦੇ ਉਹਨੂੰ।
ਲੈ ਲੂੰਗਾ ਆਪੇ ਹੀ।
ਐਦਾਂ ਲੱਗਦਾ ਹੁੰਦਾ ਬਾਹਰ ਵਾਲਿਆਂ ਨੂੰ ਐ ਸਮਝਦੇ ਜਿੱਦਾਂ ਰੁੱਖਾਂ ਤੋਂ ਤੋੜ ਤੋੜ ਰੱਖੀ ਜਾਣੇ ਹੁੰਦੇ ਵਿਚਾਰੇ, ਮਿਹਨਤ ਤੇ ਕਰਨਗੇ ਜਾ ਕੇ ਲੱਖ 1.5 ਲੱਖ ਦਾ ਫੋਨ
ਆਹੋ ਆ ਵੀ ਲੱਗਣ ਡਿਆ ਰਾਤੀ ਐਵੇਂ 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 ਘੱਲਦੀ ਇਹ ਮੈਨੂੰ ਇਹ।
ਆ ਆਂਦਾ।
ਆਹੋ, ਐਵੇਂ ਵਿਹਲਾ ਰਹਿੰਦਾ।
ਇਹਨੂੰ ਪੁੱਠਾ ਲਮਕਾਉਣਾ ਇਹਨੂੰ।
ਹਾਂ, ਵੱਡਾ
ਆਨੂੰ ਠੀਕ ਠਾਕ ਆ?
ਬਸ ਵਧੀਆ, ਤੁਸੀਂ ਦੱਸੋ।
ਵਧੀਆ ਠੀਕ ਠਾਕ।
ਤੁਹਾਡਾ ਹੀ vlog ਵੇਖਣ ਨੀ ਜੀ, ਉਹਦਾ ਨੈਟ ਨਹੀਂ ਚੱਲਣ ਡਿਆ ਇੱਥੇ।
ਉਹ ਵਾਈਫਾਈ ਕਨੈਕਟ ਕਰ ਲਾ,
ਤੇ ਲੋਕ ਲੱਗਾ ਹੋਇਆ ਨਾ ਤਾਂ।
ਉਹ ਲਾ ਦੇ ਪਾਸਵਰਡ ਕੁੜੀ ਨੂੰ।
ਆ ਵੇ ਲਿਆ ਸਿੱਧਾ।
ਆ ਮਾਸੀ ਸਾਡੀ ਕੋ ਮਹਾਂ ਤੁਰਿਆ ਜਾਣ ਡਿਆ, ਕੱਲ ਦੀ ਢਿੱਲੀ ਹੋ ਗਈ। ਮੈਂ ਉਸੇ ਵੇਲੇ ਧੀ ਨਹੀਂ ਠੀਕ ਤੇ ਨਾਨੀ ਸਾਡੀ ਉਸੇ ਵੇਲੇ ਭੱਜ ਆਈ। ਪਕੌੜੇ ਨਹੀਂ ਕੱਢੇ ਨਹੀਂ?
ਹਜੇ ਨਹੀਂ ਕੱਢੇ, ਦੁਪਹਿਰੇ ਹੀ ਕੱਢਦੇ ਆ।
ਅੱਛਾ ਦੁਪਹਿਰੇ ਹੀ ਏ।
ਤੇ ਦਾਲ
ਮਨਦੀਪ ਨੇ ਮੈਨੂੰ ਤਾਂ ਕੱਢ ਕੇ ਦੇਣ ਲੱਗੀ, ਮੈਂ ਚੱਲ ਜਾਣਾ ਨਾ ਤੇ ਤੁਸੀਂ ਬਾਕੀ ਕੱਢਦੀਆਂ ਰਹੋ ਫਿਰ।
ਠੀਕ ਹੈ, ਦੁਪਹਿਰੇ ਖਾਵਾਂਗੇ।
ਦੁਪਹਿਰੇ ਧੁੱਪੇ ਚੁੱਲ੍ਹਾ ਲਾ ਕੇ ਤੇ ਉੱਥੇ ਕੱਢਿਓ ਰਮਾਨ ਨਾਲ, ਠੀਕ ਆ?
ਠੀਕ ਹੈ।
ਵਧੀਆ ਵਧੀਆ ਪਕੌੜੇ ਕੱਢਿਓ। ਤੇ ਆਹ ਕੀ ਚੜਾਇਆ ਏ ਹੁਣ ਕੁੱਕਰ 'ਚ?
ਤੁਹਾਨੂੰ ਉੱਪਰ ਤੇ ਮੈਂ ਲੱਗੀ ਹੁਣ ਬਣਾਉਣ ਦਾਲ ਚੌਲ।
ਦਾਲ ਚੌਲ। ਸੰਗਤ ਆਈ ਹੋਣੀ ਜੇ ਆਪਣਾ ਉੱਥੇ ਕੀ ਨਾਂ ਲਈਦਾ ਆ, ਏਅਰਪੋਰਟ ਤੇ ਚੱਲੀ ਸੀ ਤੇ ਉਹ ਚਾਹ ਉਹਨਾਂ ਦੀ ਧਰੀ, ਉਹਨਾਂ ਨੇ ਪੀਤੀ ਨੀ, ਮੇਰੇ ਕਰਮਾਂ 'ਚ ਹੈਗੀ ਤੇ ਮੈਂ ਪੀ ਲਈ।
ਪਾਣੀ ਕਿਹੜੀ ਗੱਲ ਹੈ, ਪਾਣੀ ਪੀਂਦੇ ਰਹੀਦਾ।
ਮਸ ਠੀਕ ਠਾਕ ਆ?
ਹੈਲੋ, ਇਧਰ ਫੈਨ ਜਿਹੜੇ ਆ ਉਹ ਰੋਟੀ ਖਾਣ ਦੇ ਨਾਲ ਹੀ ਮੋਬਾਈਲ ਵੇਖਣ ਦੇ ਆ। ਕਿਹੜਾ ਕੀ ਲਾ ਫੋਨ ਤੇ ਵਿਖਾਈ ਭਲਾ।
ਲਓ ਲੈ,
ਖਤਮ ਹੋ ਗਿਆ।
ਖਤਮ।
ਇਹ 200 ਰੁਪਇਆ ਦਿੱਤਾ ਇਹਨੇ ਮੈਨੂੰ ਖੁਸ਼ ਹੋ ਕੇ ਵਲੌਗ ਦਾ।
ਇਹਨਾਂ ਦਾ ਚੈਨਲ ਖੋਲਿਆ ਮੈਂ
ਆਹੋ, ਇਹਨਾਂ ਦਾ ਚੈਨਲ ਖੋਲਿਆ ਤੂੰ।
ਓਏ ਮੈਂ
ਸਰਚ ਕਰਕੇ ਸਪੈਸ਼ਲ।
ਹਾਂ,
200 ਰੁਪਇਆ ਦਿੱਤਾ ਸੀ, ਬਹੁਤ ਵਧੀਆ ਵਲੌਗ ਹੁੰਦੇ ਆ, ਲਓ ਭਾਈ ਨਾਮ।
ਲਾਲਾ ਵਲੌਗ ਕਿ ਖਤਮ ਹੋ ਗਿਆ? ਅੱਜ ਬਣਾਇਆ ਛੋਟਾ ਹੀ ਅਸਲ 'ਚ।
ਟਾਈਮ ਨਹੀਂ ਲੱਗਾ, ਕੱਲ ਮਾਸੀ ਬਿਮਾਰ ਹੋ ਗਈ ਨਾ ਤਾਂ ਕਰਕੇ।
ਰੋਟੀਆਂ ਜ਼ਿਆਦਾ ਰੱਖ ਲਿਆ, ਵਲੌਗ ਛੋਟਾ ਹੀ ਅੱਜ।
ਨਹੀਂ,
ਹਾਂ
ਮੈਂ ਰੋਟੀਆਂ ਜ਼ਿਆਦਾ ਰੱਖ ਲਿਆ, ਵਲੌਗ ਛੋਟਾ ਹੀ।
ਰੋਟੀਆਂ ਤੋਂ ਤਾਂ ਜ਼ਿਆਦਾ ਕਹਿੰਦਾ ਤੁਹਾਡੇ ਘਰੋਂ ਜ਼ਰੂਰ ਆਪਣੇ ਘਰ ਵਿਚਾਰੀ ਰੱਜ ਕੇ ਖਾਂਦੀ ਤੁਹਾਡੇ ਤੋਂ।
ਮੈਂ ਸਵੇਰ ਦਾ ਵੇਖਣ ਲੱਗੀ ਆ, ਹੁਣ ਨਹੀਂ ਵੇਖਿਆ। ਮੈਂ ਸਵੇਰ ਦਾ ਵੇਖਣ, ਨੈਟ ਨਹੀਂ ਚੱਲਣ ਡਿਆ, ਤਾਂ ਕਰਕੇ ਹੁਣ ਖਤਮ ਹੋ ਗਿਆ ਸ਼ਾਇਦ।
ਹਨਾ, ਖਤਮ ਹੋ ਗਿਆ।
ਹਾਂ ਕਹਿ ਤੁਹਾਡੇ ਘਰ ਨਹੀਂ ਮੈਂ ਜ਼ਿਆਦੀਆਂ ਖਾਂਦੀ, ਤੁਸੀਂ ਓਦਾਂ ਹੀ ਹੁਣ ਸੁਣਾਉਣ ਡਏ ਮੈਨੂੰ।
ਹਾਂ,
ਖਾਣੇ ਬਾਹਰ ਮੈਂ
ਇੱਧਰ ਲੱਗ ਗਿਆ ਵੀਰ ਦਾ ਜਿੰਮ ਦੇ ਪਕੌੜਿਆਂ ਦਾ।
ਨਹੀਂ, ਸਵੇਰੇ ਵੀਰ ਜੀ ਨੂੰ ਮੈਂ ਕਿਹਾ ਜੀ ਸਵੇਰੇ ਪਕੌੜੇ ਬਣ, ਮੈਂ ਕਿਹਾ ਵੀਰ ਜੀ ਪਕੌੜੇ ਖਾਏ, ਵੀਰ ਜੀ ਕਹਿੰਦੇ ਆਣੇ ਖਾਣਾ, ਉਹ ਰੱਬ ਵੱਲੋਂ ਉਦੋਂ ਤੁਸੀਂ ਬੰਦ ਕਰਵਾ ਦੇ ਫਿਰ ਏਦਾਂ ਬਣਾਏ।
ਦੋ ਹੀ ਲਏ ਭਰਾ।
ਆਹ ਮੈਂ ਚੱਲਿਆ ਤਾਂ ਮੈਂ ਕਿਹਾ ਕੱਢ ਖਾਈਏ ਤੇ ਵੇਖਦੇ ਆ ਜਿੰਮ ਸਾਰਾ ਵੀ ਤੇਰਾ ਜਿੰਮ ਸਾਰਾ ਮਿੱਟੀ ਹੋ ਜਾਣਾ ਅੱਜ।
ਹਾਂ ਭੱਜ, ਦੋ ਪਕੌੜਿਆਂ ਨਾਲ ਕੀ ਹੋ ਚੱਲਿਆ?
ਆ ਤੈਨੂੰ ਅਜੇ ਮੈਂ ਖਵਾਉਣੇ ਆ ਹੋਰ ਦੋ ਤਿੰਨ ਤੁੰਨਣੇ ਤੇਰੇ ਮੂੰਹ ਚੰਗੀ ਤਰ੍ਹਾਂ।
ਮੈਂ ਖਾਣੇ ਨਹੀਂ ਨਾ।
ਹੁਣ ਅਸੀਂ ਚੱਲੇ ਆ ਘੜੀ, ਉਹਨਾਂ ਨਾਲ ਸਲਾਹ ਇਹਨੇ ਕਰਨੀ ਘਰੇ ਪਕੌੜੇ ਆਨੀਆਂ ਬਾਹਰ ਕੱਢਨੇ ਧੁੱਪੇ ਅੱਜ ਡਾਹ ਕੇ ਚੁੱਲ੍ਹਾ ਹਨਾ।
ਇੱਥੇ ਬਾਹਰ ਬਣਾਉਣੇ ਅਸੀਂ ਪਹਿਲਾਂ ਬਣਾਉਣ ਲੱਗੇ ਤੇ ਮੁੜ ਕੇ ਬਾਅਦ 'ਚ ਅਸੀਂ ਤਾਂ ਨਹੀਂ ਬਣਾਏ ਵੀ ਤੁਸੀਂ ਗੁਰਦੁਆਰੇ ਸਾਹਿਬ ਤੋਂ ਖਾਏ, ਵੈਸੇ ਸਾਰਾ ਮਸਾਲਾ ਜਿਹਾ ਭੁੱਲਿਆ।
ਤੇ ਬਹੁਤ ਖਾ ਕੇ ਜਾਣੇ ਮੈਂ ਇਦਾਂ ਨਾ ਭੁਲੇਖੇ ਰਹਿ ਜਾਓ ਕਿਤੇ।
ਤੇ ਕੋਈ ਗੱਲ ਨਹੀਂ, ਸਾਡਾ ਸਾਰਾ ਕੁਝ ਤਿਆਰ ਹੀ, ਬਸ ਬਣਾਉਣੇ ਕੱਢਣੇ।
ਆਹਾਂ, ਗਿਆਨੀ ਵੀ ਆ ਗਿਆ ਜੀ, ਗੋਬਨ ਵੀ ਆ ਗਏ।
ਹਾਂ ਹਾਂਜੀ, ਹੋ ਗਏ ਜੀ।
ਇਹ ਤੇਜਿੰਦਰ ਦੀ ਐਕਟਿਵਾ ਦੀ ਸਰਵਿਸ ਕਰਾਉਣੀ ਮੈਂ ਖੜਨੀ ਸ਼ਹਿਰ।
ਤੁਸੀਂ ਚਾਹ ਖਾਣੀ ਕਿੱਡੀ ਸੋਹਣੀ ਆ,
ਚਲੋ
ਲੱਗਦਾ ਮੈਨੂੰ ਨਹੀਂ।
ਇਹਨੂੰ ਕੀ ਹੈ, ਨਵੀਂ ਲੈ ਤੋਂ ਗੱਲ ਕੀਤੀ ਕਿ ਕੀ ਕੀਤਾ ਈ? ਇਹੋ ਜਿਹੀਆਂ ਨਹੀਂ ਗੱਲਾਂ ਕਰਨੀਆਂ ਮੇਰੇ ਲਾਗੇ। ਆ ਜਾ, ਅਸੀਂ ਤੇਰੀ ਵਹੁਟੀ ਨਾਲ ਸਲਾਹ ਕਰਨ ਲੱਗੇ ਪਕੌੜੇ ਕਿੰਨੇ ਵਜੇ ਕੱਢਣੇ।
ਤੇ ਤੂੰ ਜਾਂਦਾ ਨਹੀਂ ਐ?
ਤੇ ਜਾਨਾ ਤੈਨੂੰ ਕਿਉਂ ਡਿਆ
ਨਹੀਂ, ਤੂੰ ਜਾਂਦਾ ਕਿਉਂ ਨਹੀਂ ਐ?
ਇਹ ਗੱਲ ਇਹਦੇ ਮਗਰ ਹੀ ਸਿੱਧਾ ਰਹਿੰਦੀ।
ਹੈਂ?
ਭਰਾ? ਇੱਥੇ ਮੈਂ ਉਦੋਂ ਤਿਲਕ ਗਿਆ, ਮੈਂ ਧਿਆਨ ਨਾਲ ਉਤਰਨਾ ਸੀ ਤੇ ਮੁੰਡਾ ਮੇਰੇ ਹੱਥ 'ਚ ਆ। ਇਹ ਮੈਂ ਉਦੋਂ ਧੋਤਾ ਥਾਂ
ਨਹੀਂ,
ਜਾ ਉਹ ਡਿਊਟੀ ਜਾ।
ਤੇ
ਤੂੰ ਜਾ ਆਪਣੀ ਡਿਊਟੀ ਜਾ, ਪਕੌੜੇ ਅਸੀਂ ਆਪੇ ਖਾਣੇ ਹੋਣਗੇ। ਤੇ
ਤਿਆਰ ਵੱਡਾ ਨਹੀਂ ਕਰ
ਤੂੰ ਕਿੱਧਰ ਐਵੇਂ ਜਾਣ ਕੇ ਹੀ
ਅਸੀਂ ਨਹੀਂ ਖਾਣੇ ਭਰਾ, ਏਦਾਂ ਨਹੀਂ ਹੁੰਦਾ।
ਇਦਾਂ ਕਿਉਂ ਨਹੀਂ ਹੁੰਦਾ?
ਹੋਇਆ ਮੈਂ ਜਵਾਬ ਭੁਲਾਵਾ।
ਇਹਦੇ ਸਾਰੇ ਨੇ ਗੁੱਸਾ ਕਰਨ ਡਿਆ। ਆੜੀ ਮਾਸੀ, ਮਾਸੀ ਕੱਲ ਠੀਕ ਨਹੀਂ ਆਈ, ਮੈਂ ਰੀਬਨ ਪਾਉਣ ਦੀ ਪਰਾਂਦੀ ਪਾਉਣ ਦੀ ਅੱਜ।
ਕੱਲ ਦਾ ਸਿਰ ਲੱਗ ਗਿਆ
ਮਾਸੀ ਤੇਰੀ ਉਹ ਗੱਲ ਹੈ, ਪਰਾਂਦੀ ਅੱਜ ਚਾਚੇ ਨੇ ਲਿਆਂਦੀ ਨਹੀਂ
ਲਾਲ ਰੰਗ ਦੀ ਪਰਾਂਦੀ ਦੇ ਸੱਜਣਾ ਨੇ।
ਮੈਂ ਭਰਾਵਾ ਕੱਲ ਦਾ ਵਗਿਆ ਨਹੀਂ, ਅੱਜ ਮੈਂ ਵਾਹ ਵੀ।
ਤੇਰੇ ਇੰਨਾ ਨਹੀਂ ਵਾਹ ਕੇ ਦਿੱਤਾ, ਵਾਹ ਕੇ ਦਿੱਤਾ ਨਹੀਂ, ਵਿਚਾਰੀ ਬਿਮਾਰ ਹੋਈ ਤੇ ਸਿਰ ਹੀ ਵਾਹ ਨਹੀਂ ਆਦਾ।
ਆਈ ਆਪਣੇ ਮੰਮੀ ਆਈ ਆਪਣੇ ਆਪ ਹੀ ਜੁੜੇ
ਬਸ ਠੀਕ ਹੈ, ਵਿਚਾਰੀ ਨੂੰ ਏਦਾਂ ਹੀ ਖੁਦਰੀ ਬਣਾ ਛੱਡਿਆ ਏ।
ਉਹਨਾਂ ਆਪਣੀ ਕਦੀ ਕੰਘੀ ਮਾਰੀ ਆਪਣੇ ਵਾਲਾਂ 'ਚ ਤੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਤੁਸੀਂ ਖਾ ਖਾਏ ਪਕੌੜੇ?
ਕਰ ਲਿਆ ਇਹਨੂੰ ਪਾਣੀ?
ਹਾਂਜੀ।
ਮੈਂ ਤਾਂ ਤੁਰ ਗਿਆ, ਖਾ ਹੀ ਜਾਣੇ, ਤੁਸੀਂ ਆਪਣੀ ਸੋਚੋ।
ਅਸੀਂ ਤਾਂ ਖਾ ਵੀ ਆਏ ਆ,
ਜਿੱਥੇ ਤੁਸੀਂ ਖਾਓਗੇ ਉੱਥੇ ਮੈਂ ਵੀ ਖਾਊਂਗੀ।
ਅਸੀਂ ਤੇ ਗੁਰਦੁਆਰਾ ਸਾਹਿਬ ਖਾਏ
ਅਸੀਂ ਵੀ ਖਾਏ ਹਾਂ।
ਅਸੀਂ ਵੀ ਗੁਰਦੁਆਰੇ ਖਾਏ ਆ।
ਮਾਸੀ ਲੈ ਕੇ ਆਈ
ਦੁਪਹਿਰ ਦਾ ਗਏ
ਹਾਂ।
ਮੇਰੇ ਭਗਵਾਨ ਇੰਨੇ ਮਾਂ ਚ ਵੇਟ ਕੇ ਲੈ ਆਈ।
ਔਰ ਬੀਪੀ ਵਧਿਆ ਨਾ, ਰਸ ਨਹੀਂ ਲੈ ਕੇ ਆਈ।
ਮੈਂ। ਜਦੋਂ ਇਹਨੂੰ ਕੋਈ ਪੁੱਛ ਲੈ, ਇਹਨੇ ਬਹਾਨੇ ਲਾਉਣਾ ਹੁੰਦਾ ਇਸ ਕੋਈ।
ਇਹ ਦਿਮਾਗ 'ਚ ਬਹਾਨਾ ਮੁੰਡੇ ਦੀ ਆ ਜਾਂਦਾ ਜਿਹਦੇ 'ਚ ਕਈ ਵਾਰ ਬੰਦਾ ਕਹਿੰਦਾ ਤੇਰੇ ਪਿੱਛੇ ਆਉਂਦਾ।
ਜਦੋਂ ਕਰਨਾ ਕੱਖ ਨਹੀਂ, ਬਹਾਨੇ ਲਾਉਣੇ।
ਇਹ ਅੰਦਰ ਅੰਦਰ 100 ਗਾਲਾਂ ਕੱਢਣ ਦੀ ਨਿਕਲ ਫਿਰ ਫੜ ਚੜ ਪੈ ਜਾਂਦੇ।
ਹਾਏ ਨੀ ਤੇਰੀ ਜੀ ਕੀ ਕਹਿੰਦੇ ਨੇ?
ਆ ਇਹਨੇ ਸੂਟ ਮਨਦੀਪ ਪੁੱਛਣ ਡਿਆ ਦੀ ਘਰੇ ਲਾ ਲਿਆ ਈ, ਇਹਨੂੰ Gurniwaz ਵਾਂਗੂ ਉੱਚੇ ਹੋਏ ਤੇ ਮੁੜ ਕੇ
ਇਹ ਇਹਨੂੰ ਚੱਲ ਬਣਾਇਆ।
ਉੱਚੇ ਨਹੀਂ ਹੈ, ਇੰਨੇ ਢਿੱਲੇ ਇੰਨੇ ਆ।
ਉਹ ਉੱਚੇ ਹੀ ਹੋਏ ਨੇ, ਜਦੋਂ ਇੱਧਰ ਨੂੰ ਫੈਲ ਜਾਣੇ ਥੱਲੇ ਤਾਂ ਚੁੱਕੇ ਜਾਣੇ।
ਨਹੀਂ ਢਿੱਡ ਉਧਰ ਵੀ ਚਾਟੀ ਮਾਰ ਲਾ ਫਿਰ।
ਮੇਰਾ ਬਿਲਕੁਲ ਫਿੱਟ ਫਾਟ ਸਰੀਰ ਹੈ, ਇੱਕ ਨੰਬਰ ਦਾ।
ਇਹ ਇਦਾਂ ਨਹੀਂ ਹੋ ਸਕਦਾ ਕਿ ਐਡਾ ਐਡਾ ਵੱਡਾ ਕੱਢਿਆ ਤੇ ਗਾਂਹ ਨੂੰ।
ਥੋੜਾ ਥੋੜਾ ਭਾਂਡੇ ਪਾ ਮੋਟੇ ਚਾ
ਤੇਰੇ ਨਾਲ ਛੋਟਾ ਹੀ ਹੈ। ਪਕੌੜੇ ਸਾਰਾ ਖਾ ਲਏ, ਇੰਨਾ ਪਕੌੜਾ ਫੇਰ ਕੱਢ ਲਏ।
ਉਹਨੂੰ ਕੋਲ ਉਹਨਾਂ ਦੀ ਮਾਸੀ ਨੂੰ ਠੀਕ ਨਹੀਂ ਨਾ, ਮਾਸੀ ਨੂੰ ਦੇ ਕੇ ਆਉਂਦੀ ਨਾ ਚਾਹ ਦੇ ਕੇ ਆਉਂਦੀ। ਉਹਨਾਂ ਬਣਾਏ ਨੀ, ਬਾਕੀ ਸਾਰੇ ਖਾ ਆਏ ਆ।
ਮਾਸੀ ਖੁਸ਼ ਹੋਏ।
ਉਹਨਾਂ ਅੱਜ ਬਣਾਉਣੇ ਨੇ ਸਭ ਨੇ।
ਠੀਕ ਆ, ਉਹਨਾਂ ਦੁਪਹਿਰ ਨੂੰ ਆਖਣ ਡੇ ਬਣਾਉਣੇ, ਪਰ ਤੈਨੂੰ ਕੰਮ ਆ ਤੇ ਮੈਨੂੰ ਵੀ ਡਿਊਟੀ ਚੱਲ ਜਾਣਾ ਤੇ ਫਿਰ ਬਹਾਨੇ ਨਹੀਂ, ਤੇ ਤਾਂ ਕਰਕੇ ਤੇਰਾ ਅੱਧਾ ਮੈਂ ਹੁਣੇ ਫੜਾਦਾ।
ਮੈਨੂੰ ਤਾਂ ਬਹੁਤ ਜ਼ਰੂਰੀ, ਮੰਮੀ ਨੂੰ ਪਹਿਲਾਂ ਆਉਂਦੇ ਚੱਲ ਲਿਆ
ਕੀ ਆ ਗਈ ਮੰਮੀ?
ਚੱਲ ਇੱਥੇ ਚਾਹ ਤੇ ਬਣਾ ਦੇ, ਇੱਥੇ ਵਧੀਆ ਹੋ ਗਿਆ।
ਫਿਰ ਚੰਗਾ।
ਆਉਣ ਲੱਗਿਆ
ਚੱਲ।
ਆ ਵੀ ਆ ਗਈ।
ਵਿੰਦਰਾ ਤੇ ਤੂੰ ਰੌਣਕ ਨਹੀਂ ਲਾਉਂਦਾ ਵਲੌਗ ਦੇ ਵਿੱਚ ਸਾਰੇ ਜਣੇ।
ਮੈਂ ਕਾਹਦੀ ਰੌਣਕ ਲਾਉਣੀ? ਮੈਂ ਰੌਣਕੀ ਰਾਮ, ਮੈਂ ਰੌਣਕ ਹੀ ਲਾਉਂਦਾ।
ਚੱਲ ਤੇਰਾ ਨਾਂ ਫਿਰ ਅੱਜ ਤੋਂ ਰੌਣਕੀ ਰਾਮ ਹੀ ਠੀਕ ਆ। ਇੱਕ ਭੈਣ ਕਹਿਣ ਡਈ ਵਿੰਦਰ ਨੇ ਵਿੰਦਰ ਵੀਰ ਦੀ ਰੌਣਕ ਨਹੀਂ ਲਾਉਂਦੇ ਤੇ ਇਹਦਾ ਨਾਂ ਰੌਣਕੀ ਰਾਮ ਹੀ ਆਂਦਾ। ਤੇਰੇ ਪ੍ਰਾਹੁਣੇ ਦਾ ਨਾਂ ਰੌਣਕੀ ਰਾਮ। ਚੁੰਨੀ ਦਾ ਸਟਾਈਲ ਵੇਖ।
ਇਹ ਕਿੱਥੇ ਚੱਲੀ ਏ? ਇਹ ਤਾਂ ਮਾਮੇ ਨੂੰ ਵੀ ਲੰਮੀ ਲੱਗੇ ਡਈ ਅੱਜ।
ਆ ਮਸੇ ਨੇ ਅਣਕਾ ਲਈ ਹੋਵੇ।
ਤੇ ਹੋਰ ਤੂੰ ਕਿਹੜੀ ਸ਼ੋਰੂਮ ਚ ਲਈ ਮੱਸੇ ਲਈ? ਮੇਰੇ ਨਾਲ ਨਾ ਆ, ਮੈਂ ਲੱਤ ਮਾਰੂੰਗਾ ਹੀ ਕਰਕੇ। ਕਿਧਰ ਚੇਡੀ ਪਾਈ ਫਿਰਦੀ? ਪਾਉਣੇ ਪੱਠੇ ਤੇ ਪਾਉਣੀਆਂ ਹੀਲਾਂ। ਮਾਮੇ ਨਹੀਂ ਆ ਗਏ ਤੇ ਮਨਦੀਪ ਬਿਜ਼ੀ ਹੋ ਗਈ, ਅੱਜ ਤੁਰ ਨਹੀਂ ਆਈ ਤੇ ਮੈਂ ਚੱਲਦਾ ਫਿਰ। ਬਾਕੀ ਦਾ ਵਲੌਗ ਇਹ ਸ਼ੂਟ ਕਰਨਗੇ ਸਾਰੇ ਜਣੇ, ਰੌਣਕ ਵਾਹਵਾ ਲੱਗੀ ਘਰ ਤੇ ਫਿਰ ਮਿਲਦੇ ਆ, ਬਾਏ ਬਾਏ।
ਹਾਂਜੀ, ਹੁਣ ਆਪਣੀ ਤਿਆਰੀ ਹੋ ਚੁੱਕੀ, ਮੈਂ ਚੱਲੀ ਸ਼ਹਿਰ ਤੇ ਉੱਥੋਂ ਦੇ ਜਿਹੜੇ ਕੰਮ ਕੁਮ ਕਰਨ ਵਾਲੇ ਉਹ ਕਰਕੇ ਆਉਂਦੇ ਆ ਤੇ ਫਿਰ ਆਪਾਂ ਆਣ ਕੇ ਗੁਰਦੁਆਰਾ ਸਾਹਿਬ ਆਏ, ਜਿੰਨਾ ਡਿਊਟੀ ਚੱਲ ਗਏ ਆ, ਸਾਰੇ ਕੰਮ ਹੋ ਗਏ ਆ ਤੇ ਕਵਲੋਂ ਨਹੀਂ ਆ ਗਏ, ਉਹਨਾਂ ਦਾ ਰੁਕ ਗਈ ਕਿਉਂਕਿ ਮਾਮੇ ਜੀ ਨੇ ਮਿਲਣ ਲੱਗ ਗਏ, ਉਹਨਾਂ ਨੂੰ ਚਾਹ ਪਾਣੀ ਪਿਆਇਆ। ਹੁਣ ਫਿਰ ਮੈਂ ਚੱਲੀ ਆ, ਫਿਰ ਮਿਲਦੇ ਆ ਉੱਥੇ ਜਾ ਕੇ, ਕੋਈ ਕੱਪੜੇ ਲੀੜੇ ਲਿਆਉਣ ਵਾਲੇ ਸੀ ਰਿਸ਼ਤੇਦਾਰ ਜਿਹੜੇ ਦੇਣ ਵਾਲੇ, ਉਹ ਲੈ ਕੇ ਆਉਂਦੇ ਆ ਅੱਜ। ਦੀਦੀ ਨੇ ਮੈਨੂੰ ਯਕੀਨ ਹੀ ਨਹੀਂ, ਮੈਂ ਉਹ ਹੀ ਆ ਜਿਹੜੇ ਰੋਜ਼ ਦੇ।
ਯਾਰ, ਮੈਨੂੰ ਤੁਹਾਡੇ ਇੰਨੇ ਕਮੇਡੀ ਵਾਲੇ ਤੇ ਇੰਨੇ ਵਧੀਆ ਲੱਗਦੇ ਨਾ, ਤੁਸੀਂ ਭਾਜੀ ਨਾਲ ਜਿਹੜੇ ਰੋਲ ਕਰਦੇ ਜੇ, ਇੰਨੇ ਮਸਤ ਆ ਨਾ।
ਸਹੀ ਆ, ਇਹ ਦੀਦੀ ਵਿਚਾਰੀ ਨੇ ਵੇਖਿਆ, ਮੈਂ ਨਹੀਂ ਧਿਆਨ ਦਿੱਤਾ ਤੇ ਮੈਂ ਉੱਪਰ ਚੜ੍ਹ ਗਈ। ਫਿਰ ਮੈਨੂੰ ਦੱਸਣ ਆਇਆ ਕਿ ਮੈਂ ਤੁਹਾਨੂੰ ਵੇਖਿਆ ਹੀ, ਅਸੀਂ ਤਾਂ ਰੋਜ਼ ਵਲੌਗ ਵੇਖਦੇ ਆ।
ਚਲੋ।
ਇਦਾਂ ਹੀ ਸਪੋਰਟ ਕਰਦੇ ਰਹੋ, thank you. ਇਹ ਕਿਹੜੀ ਜਗ੍ਹਾ ਦੀ ਤੁਸੀਂ?
ਮੈਂ ਛੇਹਰਟਾ।
ਅੱਛਾ, ਫਿਰ ਤਾਂ ਅੰਮ੍ਰਿਤਸਰ ਦੇ ਹੀ ਆ ਅਸੀਂ ਵੀ।
ਹਾਂਜੀ, ਠੀਕ ਹੈ।
ਹਾਂਜੀ, ਠੀਕ ਹੈ ਜੀ, ਓਕੇ। ਬੱਚਿਆਂ ਦੇ ਕੱਪੜੇ ਦੇ ਰਸ਼ ਹੀ ਬੜਾ ਹੁੰਦਾ, ਸਾਰੇ ਆਪਣੇ ਬੱਚਿਆਂ ਦੇ ਕੱਪੜੇ ਖਰੀਦਣ ਦੇ, ਟਾਈਮ ਬੜਾ ਲੱਗ ਗਿਆ ਇੱਥੇ। ਹਾਂਜੀ, ਘਰੋਂ ਆਉਂਦੇ ਆਉਂਦੇ ਮੈਂ ਕਾਫੀ ਜ਼ਿਆਦਾ ਲੇਟ ਹੋ ਗਈ ਤੇ ਮੈਂ ਸ਼ਾਪਿੰਗ ਕਰਦਿਆਂ ਥੋੜਾ ਟਾਈਮ ਲੱਗ ਗਿਆ ਤੇ ਹੁਣ ਇੱਥੇ ਅਮਨ ਆਈ ਆ, ਉਹਨੂੰ ਨਹੀਂ ਪਤਾ ਸ਼ਾਇਦ ਮੈਂ ਆਉਣਾ ਆ ਤੇ ਆਂਟੀ ਮੈਨੂੰ ਦੱਸਿਆ ਕਿ ਅਮਨ ਆਉਣ ਲੱਗੀ ਤੇ ਮੇਰਾ ਰਿਹਾ ਨਹੀਂ ਗਿਆ, ਮੈਂ ਕਿਹਾ ਮਿਲ ਕੇ ਜਾਂਦੀ ਭੈਣਾਂ ਭੈਣਾਂ ਅਸੀਂ ਕਾਫੀ ਘੁੰਮਦੇ ਰਹੇ ਕਾਫੀ। ਤੇ ਪਰ ਇਹ ਕਿ ਮੈਨੂੰ ਜਦੋਂ ਅਮਨ ਦਾ ਮੁੰਡਾ ਹੁੰਦਾ ਨਾ ਛੋਟਾ, ਉਦੋਂ ਮੈਂ ਕਹਿਣਾ ਇਹ ਬੜਾ ਕਰਦੀ ਮੁੰਡੇ ਦੇ ਨਾਲ, ਬੰਦਾ ਘੜੀ ਛੱਡ ਆਵੇ, ਚਲੂ ਚਲੂ ਕਰਦੀ ਰਹਿੰਦੀ। ਪਰ ਮੇਰਾ ਜਦੋਂ ਹੁਣ ਆਪਦਾ ਹੋਇਆ ਨਾ, ਮੇਰਾ ਦਿਲ ਕਰਨ ਡਿਆ ਉੱਥੇ ਜਾਵਾਂ ਜਲਦੀ, ਪਰ ਮੈਂ ਕਿਹਾ ਮਾੜਾ ਜਿਹਾ ਮਿਲ ਜਾਏ, ਚਾਹ ਨਹੀਂ ਪੀ ਕੇ ਜਾਣਾ। ਉੱਦਾਂ ਅਸੀਂ ਤੇ ਦੋਵੇਂ ਭੈਣਾਂ ਬੜਾ ਕੁਛ ਖਾਂਦੀਆਂ ਨੇ, ਪਰ ਅੱਜ ਨਹੀਂ ਕੁਛ ਖਾਂਦੇ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਏ ਹਾਏ ਵਿਚਾਰੀਏ, ਤੈਨੂੰ ਆਉਂਦੇ ਦਾਲ ਧਰਨ ਦਾ ਹੈਂ?
ਹੋਰ ਭਰਾਵਾ, ਆਂਦੇ ਦਾਲ ਧੋ। ਆਵੇਂ ਮੈਂ ਕਿਹਾ ਬਾਹਰੋਂ ਖਾਣੇ ਆ ਰੋਟੀ, ਤੇ ਕਹਿੰਦੇ ਨਹੀਂ, ਘਰੇ ਬਣਾਓ ਰੋਟੀ, ਅਸੀਂ ਤਾਂ ਸਾਰਾ ਟੱਬਰ ਬਿਮਾਰ ਪਿਆ ਵਾਂ।
ਹਾਂ, ਤੈਨੂੰ ਭੈਣ ਵਰਗੀਆਂ ਮੌਜਾਂ ਕਿੱਥੇ ਲੱਭਣੀਆਂ? ਨਹੀਂ ਲੱਭਦੀਆਂ।
ਨਾ।
ਬੜਾ ਸੋਹਣਾ ਸੂਟ ਪਾਇਆ।
ਦੀਦੀ, ਉਹ ਬੜੇ ਕਰਦੇ ਆ ਹੁਣ ਉਹ ਭੇਲਪੂਰੀ ਵਾਲਾ, ਗੋਲ ਗੱਪਿਆਂ ਵਾਲਾ ਬੜਾ।
ਮੈਂ ਵੀ ਮਿਸ ਕਰਨੀ ਤੈਨੂੰ ਵੇਖ ਕੇ। ਮੈਂ ਕਿਹਾ, ਮੈਂ ਅਮਨ ਨੂੰ ਗੱਲਾਂ ਕਰਦੀ ਹੁੰਦੀ, ਹੁਣ ਮੇਰਾ ਮੁੰਡਾ ਹੈਗਾ, ਮੈਂ ਧਿਆਨ ਕਰ।
ਉਹ ਦੀ ਮੈਂ ਇੱਕ ਗੱਲ ਸੁਣੋ, ਉਹ ਵਾਲਾ ਪਿਆਰ ਵੀ ਨਹੀਂ ਰਿਹਾ ਤੇ ਉਹ ਵਾਲੀ ਉਹ ਵੀ ਨਹੀਂ ਰਹੀ। ਪਤਾ ਨਹੀਂ ਮਨ ਜਿੱਦਾਂ ਨਾ ਅੱਕ ਜੇ ਗਏ ਹਨਾ, ਏਦਾਂ ਦਾ ਮਹਿਸੂਸ ਹੁੰਦਾ।
ਚਲੋ ਘਰੇ ਕੀ ਆ, ਘਰ ਦੇ ਹਾਲਾਤ ਹੀ। ਚੱਲ ਆਇਆ ਭੈਣ, ਮਿਲੀਏ ਫਿਰ। ਆ ਜਾ, ਤੈਨੂੰ ਕੰਮ ਕਰਨ ਆਇਆ ਇਹਨਾਂ ਨੇ। ਦਾਦਾ ਨੇ ਸਾਰੇ ਪੁੱਛਦੇ ਨਾ, ਮਤਲਬ ਘਰ ਵਾਲਾ ਕਹਿੰਦਾ ਆ ਜੀ ਮੇਰਾ ਭਰਾ, ਠੀਕ ਹੈ, ਇਹਦਾ ਰਿਸ਼ਤਾ ਮੈਂ ਕਰਾਇਆ ਆਪਣੀ ਭੈਣ ਵਾਸਤੇ।
ਬਾਹਰ ਨਹੀਂ। ਆ ਲੜਦੀ ਮੇਰੇ ਨਾਲ ਉਹਨਾਂ ਵੱਧ ਸਭ ਤੋਂ।
ਤੇ ਲੈ ਭੈਣ ਭਰਾਵਾਂ ਦਾ ਪਿਆਰ ਹੀ ਏਦਾਂ ਹੁੰਦਾ, ਜਿੱਥੇ ਲੜਾਈ ਹੋਵੇ ਨਾ ਵੀ ਓਦਾਂ ਕਿਸੇ ਲੜਿਆ ਜਾਂਦਾ ਕਿ ਬਾਹਰ ਜਾ ਕੇ ਕਹਾਂ ਛਿੱਤਰ ਹੀ ਖਾਣੇ ਮੈਂ। ਉੱਥੇ ਕਿਹਾ ਜਾਂਦਾ ਜਿੱਥੇ ਪਿਆਰ ਹੋਵੇ।
ਲੜਾਈ ਵੱਧ, ਸਭ ਤੋਂ ਵੱਧ ਮੇਰੇ ਨਾਲ ਲੜਾਈ ਇਹ ਕਰਦੀ, ਉਹ ਕਰ ਲੈ, ਜੇ ਕਰ ਲੈ। ਹਾਂ।
ਨਹੀਂ ਕਰਨੀ ਨਹੀਂ, ਇੰਨੇ ਚਿਰ ਪਿੱਛੋਂ ਮਿਲਿਆ ਤੇ ਮੇਰੇ ਮੁੰਡੇ ਸੱਚ ਪ੍ਰੋਗਰਾਮ ਤੇ ਨਹੀਂ ਆਇਆ ਦੱਸ।
ਮੈਂ ਆਇਆ ਹੀ ਨਹੀਂ, ਛੁੱਟੀ ਨਹੀਂ ਆਇਆ, ਹੁਣ ਆਇਆ।
ਤੇ ਹੁਣ ਵੀ ਹੈਗਾ ਨਹੀਂ ਕਿ ਵੇਖ ਕੇ ਜਾਵਾਂ ਉਹਨੂੰ, ਮੈਂ ਹੋ ਕੇ ਜਾਵਾਂ।
ਨਹੀਂ, ਇਹ 2 ਦਿਨ ਤੋਂ ਹੋਇਆ ਇਹਨੂੰ, ਮੈਂ ਹੋ ਗਿਆ ਨਾ ਤੇਰੇ ਕੋਲ, ਕੋਈ ਗੱਲ ਹੋ ਕੇ ਜਾਣਾ ਸਾਰਿਆਂ ਕੋਲ ਮੈਂ, ਕੋਈ ਗੱਲ ਨਹੀਂ, ਜਿੰਨੇ ਜਾਣੇ ਕਰਨਾ ਹੈਗੇ।
ਆਹ ਚੱਲ ਇੱਧਰ ਆ।
ਠੀਕ ਹੈ।
ਬਣਨ ਦਿਆ ਹਨਾ।
ਜਿੰਨੀਆਂ ਮੇਰੇ ਫਰੈਂਡਾਂ ਜਾਂ ਮੇਰੀਆਂ ਭੈਣਾਂ ਨਾ ਇੱਕ ਚੀਜ਼ ਤੋਂ ਪਛਾਣੇ ਨਾ ਹੋਵੇ, ਕਲਿੱਪੀਆਂ ਸੂਟ ਨਾਲ ਦੀਆਂ ਬੜੀਆਂ ਲਾਉਂਦੀਆਂ, ਰਬੜ ਬੈਂਡ, ਰਬੜ ਬੈਂਡ।
ਆ ਮੇਰੀ ਭੈਣ ਦੀਆਂ ਹੀ ਆ ਇਹ, ਮੈਂ ਮਨਦੀਪ ਦੀਆਂ ਹੀ ਆ, ਮੈਂ ਤਾਈਓ ਉੱਥੋਂ ਲੈ ਕੇ ਗਈ।
ਮੇਰੇ ਕਿਹੜੀਆਂ ਇਹਦੀ?
ਇਹ ਪਿੰਕ ਸੂਟ ਜਦੋਂ ਤੁਸੀਂ ਉਹਦੀ Gurniwaz ਦੀ ਲੋਹੜੀ ਦੀ ਆ।
ਹਾਏ ਅੱਛਾ ਠੀਕ ਹੈ, ਕੋਈ ਨਹੀਂ,
ਇਹ ਸਾਡੇ ਕੰਮ ਨਹੀਂ ਜਾਣੇ, ਇੱਕ ਦੂਜੇ ਦੀ ਚੀਜ਼ ਨਹੀਂ ਛੱਡਣੀ ਆਈ।
ਸਹੀ ਗੱਲ ਤੇ ਕੋਈ ਨਹੀਂ, ਫਿਰ ਕੀ ਆ, ਜਿੱਥੇ ਪਿਆਰ ਹੋਵੇ ਤੇ ਚੀਜ਼ ਲਈ ਜਾਂਦੀ।
ਮੈਂ ਮਨਦੀਪ ਦੀ ਬੜੀਆਂ ਚੀਜ਼ਾਂ ਜਿਹੜੀਆਂ ਸੀ ਸਾਂਭ ਕੇ ਰੱਖੀਆਂ।
ਠੀਕ ਹੈ। ਮੇਰਾ ਜਾਣ ਨੂੰ ਮਾਸਾ ਜੀ ਨਹੀਂ ਕਰਦੇ, ਪਰ ਸਮਾਂ ਇਜਾਜ਼ਤ ਨਹੀਂ ਦੇ ਦਿਆ। ਤੇ ਇਹ ਜਾਣੀ ਮੋਟੀ ਕੇ ਚਾਹ ਬਣਾ ਕੇ ਪਿਆ ਦੇ ਘੁੱਟ ਜਾਂਦੀ ਜਾਂਦੀ ਵਾਰ ਦੀ।
ਪੀਣੀ ਹੂੰ ਫਿਰ?
ਤੇਰੇ ਤਾਂ ਜ਼ਹਿਰ ਵੀ ਪੀ ਲਊਂਗੀ ਭੈਣਾਂ ਭੈਣਾਂ।
ਨਹੀਂ ਨਹੀਂ, ਮਾਤਾ ਨੇ ਪੁੱਤ ਦਿੱਤਾ ਕਿਤੇ ਸੁੱਖ ਨਾਲ ਤੇ ਚਾਅ ਚੜਿਆ।
ਆਹੋ ਮਾਸੀ ਨੂੰ ਚਾਹ ਚੜਿਆ, ਇਹਦੇ ਕੋਲ ਮੈਂ ਗੱਲਾਂ ਗੁੱਲਾਂ ਚ ਲਾ ਕੇ ਇੱਕ ਚਾਹ ਬਣਾ ਕੇ ਪੀਣ ਲੱਗੀ ਸੀ, ਪਰ ਟਾਈਮ ਮੇਰੇ ਕੋਲ ਮਾਸਾ ਨਹੀਂ ਆਈ। ਸੋਹਣੀ ਜਿਹੀ ਬਣਾਈ ਲਾਚੀ ਵਿੱਚ ਪਾ ਕੇ।
ਆ ਚਾਹ ਧਰੀ ਮਾਤਾ ਨੇ।
ਮਾਤਾ ਨੇ ਚਾਹ ਤੇਰੀ ਮੈਨੂੰ ਨੀ ਮਾਤਾ ਦੇ ਹੱਥਾਂ ਦੀ ਪਸੰਦ।
ਤੇ ਮੈਂ ਬਣਾ ਦਿੰਦੀ ਰੋਜ਼।
ਬਹੁਤ ਟੇਸਟੀ ਮਾਤਾ ਮੇਰੀ ਚਾਹ ਬਣਾਉਂਦੀ, ਬਹੁਤ ਟੇਸਟੀ।
ਨਾ ਨਾ, ਮੈਂ ਆਪ ਹੀ ਲੱਗ ਇਹਨਾਂ ਨੇ ਬੜਾ ਚਾਹ।
ਮੈਂ ਬੜੀ ਸਵਾਦ ਬਣਾਉਂਦੀ। ਨਹੀਂ ਇੱਕ ਦਿਨ ਇਹਨਾਂ ਨੂੰ ਬੰਨ ਲਿਆ ਤੇਰੇ ਮਗਰੋਂ, ਇਹ ਆ ਆਂਟੀ ਨੇ ਮੈਂ ਦੋਵੇਂ ਹੱਥ ਫੜ ਲਏ ਸੱਚੀ ਬੰਨ ਲਿਆ।
ਕੀ
ਆਂਦੀ ਸੰਜੂ ਇਹ ਰੱਸੀ ਲਿਆ, ਮੈਂ ਪਤਾ ਕੀ ਕਰਨ ਲੱਗੇ, ਆਂਦੀ ਇਹਨੂੰ ਬੰਨ।
ਕਹਿੰਦੇ ਛੱਡਣਾ ਨਹੀਂ, ਛੱਡਣਾ ਨਹੀਂ ਐਵੇਂ ਦੀਦੀ, ਉਹ ਅਜੀਬ ਹੀ ਲੱਗਦਾ।
ਆਹੋ ਆਂਦੇ ਆਉਂਦੇ ਨਹੀਂ, ਆਉਂਦੇ ਨਹੀਂ, ਤੇ ਆਂਦੀ ਇਹਨੂੰ ਤਾਂ ਬੰਨ ਜਿਹੜੀ ਆਈ, ਆਂਦੀ ਆਪੇ ਕਿਤੇ ਤੋਂ ਛਡਾਣ ਆਊਗਾ। ਮੈਂ ਵੀ ਛਡਾਣ ਵੀ ਕਿਸੇ ਨੇ ਆਉਣਾ। ਆਂਦੀ ਜਦੋਂ ਦੂਜੀ ਆਈ ਦੂਜੀ ਨੂੰ ਬੰਨ ਲੈਣਾ। ਮੈਂ ਪਤਾ ਕੀ ਕਹਿਣ ਲੱਗੇ, ਮੈਂ ਦੋਵੇਂ ਬਾਹਾਂ ਫੜ ਲਈਆਂ।
ਮਦੀ ਨਹੀਂ, ਉਹ ਪਤਾ ਕੀ, ਘਰ ਦੀਆਂ ਜ਼ਿੰਮੇਵਾਰੀਆਂ ਬੜੀਆਂ ਪੈ ਗਈਆਂ, ਹੁਣ ਨਹੀਂ ਉਹ ਟਾਈਮ ਹੈਗਾ।
ਸਹੀ ਗੱਲ ਆ, ਇਹ ਬੱਚੇ ਤਾਂ ਪਹਿਲਾਂ
ਇਹ ਮੇਰੇ ਤੇ ਸਾਰੇ ਤੇ ਆਪਣੇ ਸਾਰੇ ਲੋਕ ਵੇਖ ਕੇ ਪਤਾ ਕੀ ਕਹਿੰਦੇ, ਸਾਡਾ ਵੀ ਸਾਰਾ
ਤਾਲ ਕੇ ਆ ਲੈ ਕੇ ਆਇਆ ਤੋਤਾ।
ਹਾਏ ਨਹੀਂ ਆਇਆ ਮੇਰੇ ਕੋਲੋਂ ਮਿਲਿਆ ਹੀ ਸੱਚੀ।
ਮੰਮਾ, ਮੈਂ ਖੇਡਣਾ ਮਿੱਟੀ ਨਾਲ।
ਵਿਚਾਰਾ ਸੱਚਾ ਹੀ ਕਹਿਣ ਡਿਆ ਹੈ ਨਾ, ਝੂਠ ਨਹੀਂ ਮਾਰਨ ਡਿਆ ਮੈਨੂੰ ਲੱਗ।
ਨਹੀਂ, ਉੱਥੇ ਬੜੀ ਮਹਾਰਾਜ ਦੀ ਕਿਰਪਾ, ਸੱਚੇ
ਮੰਮਾ, ਮੈਂ ਮਿੱਟੀ ਨਾਲ
ਵਿਚਾਰਾ ਆਖਣ ਡਿਆ ਹੁੰਦਾ ਮੈਨੂੰ,
ਪਾਤਸ਼ਾਹ ਤਰੱਕੀ।
ਖੇਡਣਾ।
ਚੱਲ ਮੈਂ ਵੀ ਖਾਵਾਂ ਮੈਂ ਸਪਰਿੰਗ ਰੋਲ ਤੇ ਜਾਵਾਂ ਅਮਨ ਦੇ ਝੂਠੇ।
ਮਿੱਟੀ ਨਾਲ ਖੇਡਣਾ। ਮੰਮਾ, ਮਿੱਟੀ ਨਾਲ ਖੇਡਣਾ।
ਅੱਜ ਬੜੇ ਚਿਰ ਪਿੱਛੋਂ ਮੈਂ ਅਮਨ ਦੇ ਹੱਥੋਂ ਚਾਹ ਪੀਣ ਲੱਗੀ, ਬੜੇ ਚਿਰ ਪਿੱਛੋਂ। ਜਿੱਦਣ ਇਹਦੇ ਕੋਲ ਗਈ ਸੀ ਉਦਣ ਪੀਤੀ ਸੀ, ਪਰ ਫਿਰ ਵੀ ਉਹ ਹੁਣ ਇੱਥੋਂ ਵਾਲੀ ਚਾਹ ਦਾ ਮਜ਼ਾ ਆਇਆ।
ਮੈਂ ਦੀਦੀ ਇਹੀ ਜਾਣਾ ਸੀ ਹਵਾਈ ਅੱਡੇ, ਮੈਂ ਤੇ ਪਾਪਾ ਨੂੰ ਕਹਿਣ ਡਈ ਆ।
ਘੁੰਮੋਗੇ ਜਿੰਨੇ ਦਿਨ ਮੈਂ ਆਇਆ।
ਮੈਂ 200 ਰੁਪਇਆ ਟਿਕਟ ਸਾਰੀ, ਤੁਸੀਂ ਚਲੋ।
ਆਹੋ ਹੋ ਗਿਆ।
ਹਾਂ,
ਘੁੰਮੋ ਫਿਰ, ਜ਼ਿੰਦਗੀ ਦਾ ਪਤਾ ਨਹੀਂ।
ਤੈਨੂੰ ਪਤਾ ਲੱਗਾ ਕੀ ਪ੍ਰੋਸੀਜਰ ਹੈ ਉੱਥੋਂ ਦਾ?
ਪਤਾ ਹੀ ਹੈ ਮੈਨੂੰ।
ਕੀ ਪ੍ਰੋਸੀਜਰ ਸੀ?
ਉਹਦੇ ਜਹਾਜ਼ ਬਿਠਾਉਂਦੇ ਬੜਾ ਬੋਰ ਕਰਦੇ, ਤੁਹਾਡੇ ਤੇ ਲਾਗੇ ਤਾਂ ਅਸੀਂ ਤੇ ਹੋਣਾ ਨਹੀਂ, ਅਸੀਂ ਤੇ ਹੋਏ ਹਾਂ ਬੜੇ ਜ਼ਿਆਦਾ। ਮੈਨੂੰ ਨਹੀਂ ਵਧੀਆ ਲੱਗਾ, ਮੈਂ ਦੁਬਾਰਾ ਨਹੀਂ ਜਾਣਾ ਚਾਹੂੰਗੀ।
ਆਹੀ ਸ਼ਾਮ ਦੇ ਨਹੀਂ ਇਹ
ਸ਼ਾਮਾਂ ਨੂੰ ਬੜੀ ਭੀੜ ਹੋਣੀ ਹੈ, ਬਹਿਣ ਥੋੜੀ ਉਹਨਾਂ ਦੇ ਜਹਾਜ਼ 'ਚ ਉਹਨਾਂ ਨੇ।
ਹੂੰ
ਉਹ ਟਾਈਮ ਹੁੰਦਾ ਇੰਨੇ ਤੋਂ ਇੰਨੇ ਤੱਕ ਬਿਠਾਉਣਾ ਜਾਂ ਕਿੱਦਾਂ।
ਹੂੰ
ਆਹੋ ਆ ਚਲੀ ਮੇਰੇ ਪਿੰਡ।
ਪਿੰਡ ਮੇਰਾ ਜੀ ਤੇ ਕਰਨ ਡਿਆ ਜਾਣ ਨੂੰ, ਜਦੋਂ ਇੱਥੇ ਆ ਫਿਰ ਰਾਤ ਤੁਹਾਡੇ ਘਰ, ਰਾਤ ਉੱਧਰ।
ਆਹੋ ਸਹੀ ਗੱਲ ਹੈ। ਮੈਂ ਮੁੰਡਾ ਨੀ ਲੈ ਕੇ ਨਹੀਂ ਤੇ ਮੈਂ ਰਹਿ ਪੈਣਾ ਰਾਤ, ਮੇਰਾ ਘਰ ਵਾਲਾ ਕਿਹੜਾ ਘਰ ਇੱਥੇ।
ਮੈਂ ਤੈਨੂੰ ਜਾਣ ਨਹੀਂ ਦੇਣਾ ਤੈਨੂੰ।
ਆਹੋ ਮੁੰਡੇ ਕਰਕੇ ਆ ਸਿਰ ਨੂੰ ਲੈ ਕੇ ਆਉਂਗੀ ਐਕਟਿਵਾ ਤੇ।
ਲੈ, ਕੰਮ ਕੁਮ ਕਰਕੇ ਟਾਈਮ ਨਾਲ ਆ ਜਾਣਾ, ਨੂੰ ਪੂਰੇ ਬਾਹਾਂ ਦੇ ਕੱਪੜੇ ਕੁਪੜੇ ਪਾ ਲੈਣੇ।
ਆਹੋ ਨਹੀਂ ਮੈਂ ਜਾਵਾਂ ਘਰ, ਚਾਹ ਬੜੀ ਸਵਾਦ ਬਣਾਈ ਮੋਟੀ। ਅੱਜ ਅਸੀਂ ਸ਼ਾਪਿੰਗ ਕਰਕੇ ਆਏ ਕਿੰਨੀ ਸਾਰੀ। ਬਾਕੀ ਤੇ ਮੈਂ ਨਾ ਕੁੜੀਆਂ ਦੇ ਦੇਣ ਵਾਲੇ ਸੂਟ ਸਾਟ ਜੇ ਉਹ ਲੈਂਦੇ, ਤੇ ਆਹ Gurniwaz ਦਾ ਮੈਨੂੰ ਸੂਟ ਵਧੀਆ ਲੱਗਾ, ਘਰ ਪਹੁੰਚ ਜਾਣਾ। ਦੂਜੇ ਸੂਟ ਦੇ ਤੇ ਬਹੁਤ ਜ਼ਿਆਦੇ ਹੈਗੇ ਆ। ਉਹਨਾਂ ਦੇ ਮਾਮੂ ਨੇ ਵੀ ਭੇਜੇ ਕਿੰਨੇ ਸੂਟ, ਤੇ ਉਹ ਅਸੀਂ ਹੁਣ ਪਾਰਸਲ ਆਉਣੀ ਵਾਲਾ ਵੇਟ ਕਰਨੇ। ਤੇ ਆਹ ਅਸੀਂ ਸੂਟ ਦੇ ਘਰ ਪਾਉਣ ਲਈ ਮੈਂ ਲੈ ਗਈ ਨਾਈਟ ਸੂਟ ਜਿਹਾ, ਮੈਨੂੰ ਸੋਹਣਾ ਲੱਗਾ ਸੀ, ਕਲਰ ਵੀ ਬੜਾ ਸੋਹਣਾ ਹੈ।
ਪਹਿਲਾਂ ਆਪਣੀ ਸ਼ਾਪਿੰਗ ਕਰੀਏ, ਫਿਰ ਘਰ ਵਾਲੇ ਦੀ, ਫਿਰ ਬੱਚਿਆਂ ਦੀ। ਗੁਰਨਵਾਜ, ਤੇਰੇ ਸੂਟ ਲੈ ਕੇ ਆਈ, ਨੋਨਾ ਸ਼ੂਟ ਲੈ ਕੇ ਆਈ ਆਪਣੇ ਪੁੱਤ ਦਾ, ਨੋਨਾ ਸ਼ੂਟ ਲੈ ਕੇ ਆਈ, ਨੋਨਾ ਨੋਨਾ ਪੋਨਾ ਹੈ ਹਨਾ। ਮੈਂ ਕਲਰ ਵੀ ਸੋਹਣਾ ਹੈ। ਕੁੜੀਆਂ ਜਿਹੇ ਵਾਲੇ ਕਲਰ ਵੀ ਹੈਗੇ ਸੀ, ਇੱਕ ਪਿੰਕ ਜਿਹਾ, ਮੈਂ ਹੁਣ ਚੰਗਾ ਲੱਗਦਾ, ਘਰ ਪਾਉਣ ਲਈ ਸਹੀ ਹੈ। ਪੂਰੀ ਬਾਂਹ ਦਾ ਮੱਛਰ ਨਹੀਂ ਲੜੂਗਾ, ਕਾਕੇ ਕੋ ਮੱਛਰ ਨਹੀਂ ਲੜੂਗਾ, ਹਨਾ। ਚਲਾ ਆਪਣੇ ਪੁੱਤ ਨੂੰ ਕੁੱਕਾ ਮੈਂ ਚੋਣੇ ਚੰਨ ਨੂੰ ਚੁੱਕੀਏ, ਚੋਣੇ ਚੰਨ ਨੂੰ ਚੁੱਕੀ ਗਏ। ਹਾਂ, ਠੰਡੋ ਪਾ ਦਿੰਦਾ ਈ ਤੇ ਠੰਡ ਪਾ ਦੇ ਮੰਮਾ ਨੂੰ, ਪਾ ਦੋ। ਵਾਛੀਆਂ ਮਾਰੀ ਜਾਂਦੇ ਜੀ ਸਰਦਾਰ ਜੀ। ਬਾਕੀ ਮੈਂ ਲੈ ਗਈ ਨਾ ਕੁੜੀਆਂ ਕੜੀਆਂ ਸੂਟ ਲੈ ਕੇ ਆਈ, ਹੁਣ ਵੇਖਨੀ ਭਲਾ ਕਿੰਨੂੰ ਕਿੰਨੂੰ ਹੁੰਦਾ। ਮੈਂ ਵਾਵਾ ਚੰਦੇ ਹੁਣ ਖਰੀਦੇ ਖਰੂਦੇ, ਮੈਨੂੰ ਨੀ ਸਮਝ ਲੱਗਦੀ। ਮੈਂ ਤੇ ਕਵਲ ਸੈਰ ਕਰਨ ਆਈ ਆ, ਇੱਥੇ ਖਲੋ ਗਈ, ਸਾਡੀ ਸੈਰ ਹੋ ਗਈ।
ਇੱਥੋਂ ਤੱਕ ਸੈਰ ਹੋ ਗਈ ਸਾਡੀ।
ਅਸਲ 'ਚ ਨਾ ਮੀਂਹ ਪੈਣ ਲੱਗ ਪਿਆ, ਅਸੀਂ ਸੋਚਣ ਦੇ ਘਰ ਵਾਪਸ ਮੁੜ ਜਾਈਏ ਕਿ ਜਾਂ ਇੱਥੇ ਖਲੋ ਜਾਈਏ। ਤੇ ਇਹਨੂੰ ਚੰਗਾ ਕਿ ਸਾਨੂੰ ਮੀਂਹ ਨੇ ਕਦੀ ਤਰੱਕੀ ਨਹੀਂ ਕਰਨਾ, ਸਾਡੇ ਢਿੱਡ ਇੱਧਰ ਇੱਧਰ ਵਾਲੇ ਆਏ ਚੱਲੀ ਕਰਨ ਆਹੋ।
ਕਰਨ ਚੱਲੀ ਬਸ ਫਿਰ ਇਸ਼ਾਰੇ ਗੱਲਾਂ ਕਰਨੀਆਂ, ਸੈਰ ਹੋ ਗਈ।
ਬਸ ਇੱਥੇ ਦੋ ਦੋ ਗੱਲਾਂ ਕਰਨੇ, ਨਾਲੇ ਉਹ ਦੀਦੀ ਉਹ ਜਿਹੜੇ ਆਉਂਦੇ ਆ ਗੁਰਨਵਾਜ ਕਰਕੇ ਅਸੀਂ ਬੁਲਾ, ਉਹ ਉਹਨੂੰ ਛੱਡਣ ਚੱਲ ਗਏ ਤੇ ਉਹ ਵਿਚਾਰੀ ਚੱਲ ਗਈ, ਤੁਰ ਗਈ, ਵਾਪਸ ਮੁੜਨ ਦੀ ਗਈ।
ਠੰਡ ਹੋ ਗਈ ਅੱਜ।
ਸਾਡੇ ਦੋਵਾਂ ਤੁਰਨ ਨੂੰ ਜੀ ਨਹੀਂ ਕਰਨੇ, ਫਿਰ ਆਵਣ ਤੁਰਨ ਨੂੰ ਜੀ ਕਰਦਾ ਮਾਸਾ ਵੀ। ਅਸਾਂ ਥੱਕ ਜਾਈਦਾ ਨਾ, ਕੰਮ ਧੰਦੇ ਬੜੇ ਹੁੰਦੇ ਆ।
ਥੱਕ ਜਾਈਦਾ ਨਾ ਕੰਮ ਕੁਮ ਕਰਦੇ ਥੱਕ ਜਾਈਦਾ ਵਾ, ਫਿਰ ਜੀ ਨਹੀਂ ਕਰਦਾ ਐਵੇਂ।
ਸਹੀ ਗੱਲ। ਗੁਰਨਵਾਜ ਦੀ ਮੈਂ ਜੂੜੀ ਕਰਤੀ ਅੱਜ, ਅੱਖਾਂ ਵਿੱਚ ਵਾਲ ਬੜੇ ਪੈਂਦੇ। ਅੱਜ ਅਸੀਂ ਆਪਣੇ ਕਾਕੇ ਨੂੰ ਗੁਰੂ ਦਾ ਸਿੱਖ ਬਣਾਤਾ, ਹਨਾ ਗੁਰਨਵਾਜ? ਹਨਾ ਗੁਰਨਵਾਜ? ਚਲੋ ਅੱਜ ਦਾ ਵਲੌਗ ਆਪਾਂ ਗੁਰਨਵਾਜ ਤੋਂ ਖਤਮ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ ਬਾਏ ਸਾਰਿਆਂ ਨੂੰ, ਬਾਏ ਬਾਏ ਕਰ ਦੋ।